ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ 13 ਲੋਕ ਸਭਾ ਦੇ ਚੋਣਾਂ ਲੜ ਰਹੀ ਆ।
ਸਾਰਿਆਂ ਤੋਂ ਪਹਿਲਾਂ ਮੈਂ ਸਾਰੇ ਟਰੱਕ ਯੂਨੀਅਨ ਦੇ ਆਪਰੇਟਰ, ਪ੍ਰਧਾਨ ਜੀ, ਸਮੁੱਚੀ ਯੂਨੀਅਨ ਦੀ ਕਾਰਜਕਾਰੀ ਕਮੇਟੀ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਹਰੇਕ ਸਾਲ
ਸਾਡਾ ਬਹੁਤ ਵਧੀਆ ਤਿਆਰੀ ਆ, ਅੱਛੇ ਢੰਗ ਨਾਲ ਅਸੀਂ 2 ਸਾਲ ਦੇ ਸਾਡੇ ਸਰਕਾਰ ਨੇ ਕਿਸ ਤਰ੍ਹਾਂ 2 ਸਾਲ ਪੰਜਾਬ ਦੇ 90% ਘਰਾਂ ਦਾ ਅੱਜ ਪੰਜਾਬ ਦੇ 90%
ਗੁਰੂ ਸਾਹਿਬਾਨ ਦਾ ਓਟ ਆਸਰਾ ਲੈਂਦੇ ਹੋ।
ਆ ਰਿਹਾ ਹੈਗਾ। ਸੋ ਬਹੁਤ ਇਸੇ ਤਰ੍ਹਾਂ ਪੰਜਾਬ ਵੱਧ ਸਰਕਾਰੀ ਪੱਕੀਆਂ ਨੌਕਰੀਆਂ ਔਨ ਰੋਲ ਮੈਰਿਟ ਦੇ ਉੱਤੇ ਪੰਜਾਬ 'ਚ ਪਹਿਲੀ ਵਾਰ 2 ਸਾਲਾਂ ਦੇ ਅੰਦਰ ਮਿਲੀਆਂ ਨੇਗੀਆਂ।
ਹਰੇਕ ਸਾਲ ਤੁਸੀਂ ਅਖੰਡ ਪਾਠ ਸਾਹਿਬ ਦੇ ਪਾਠ ਕਰਵਾਉਂਦੇ ਹੋ।
ਨਹੀਂ ਤਾਂ ਸਰਕਾਰਾਂ ਕੀ ਕਰਦੀਆਂ ਸੀ, ਪੁਰਾਣੀਆਂ ਸਰਕਾਰਾਂ ਜਦੋਂ ਇਲੈਕਸ਼ਨ ਆਉਂਦੀ ਸੀਗੀ, ਉਸ ਸਮੇਂ ਛੋਟੀ ਮੋਟੀ ਭਰਤੀ ਪ੍ਰਕਿਰਿਆ ਆਉਂਦੀ ਸੀ। ਅਸੀਂ ਪਹਿਲੇ 2 ਸਾਲਾਂ ਦੇ ਦੌਰਾਨ ਸਾਡੀ 43,000 ਤੋਂ ਉੱਪਰ ਜਿਹੜੀ ਆ ਉਹ ਨੌਜਵਾਨ ਮੁੰਡੇ ਕੁੜੀਆਂ ਦੀ ਭਰਤੀ ਪੰਜਾਬ 'ਚ ਹੋਈ ਆ। ਜਿਹੜੇ 40-40 ਸਾਲ ਤੋਂ ਪਾਣੀ ਸੂਇਆਂ 'ਚ ਆਉਂਦਾ ਨਹੀਂ ਸੀਗਾ, ਪਿੰਡਾਂ ਤੱਕ ਨਹਿਰੀ ਪਾਣੀ ਪਹੁੰਚਦਾ ਨਹੀਂ ਸੀਗਾ, ਉਹ 2 ਸਾਲ ਦੇ ਅੰਦਰ ਅਸੀਂ ਉਹਦੇ 'ਚ ਕਾਫੀ ਵੱਡੀ, ਮੈਂ ਸਮਝਦਾ, ਪ੍ਰਾਪਤੀ ਕੀਤੀ ਆ। ਬਹੁਤ ਜਗ੍ਹਾ ਤੇ ਪਾਣੀ ਜਿਹੜਾ ਉਹ ਪਹੁੰਚਣ ਲੱਗ ਗਿਆ, ਬਹੁਤ ਵੱਡੀ ਜਿਹੜੀ ਸਾਡੀ ਪ੍ਰਾਪਤੀ ਆ। ਪਹਿਲੀ ਵਾਰ ਹੋਇਆਗਾ ਕਿ ਪ੍ਰਾਈਵੇਟ ਥਰਮਲ ਪਲਾਂਟ, ਜਿਹੜਾ ਥਰਮਲ ਪਲਾਂਟ ਅਕਾਲੀ ਦਲ ਬੀਜੇਪੀ ਨੇ ਪ੍ਰਾਈਵੇਟ ਬੰਦਿਆਂ ਨੂੰ ਵੇਚਤੇ ਸੀਗੇ, ਉਹ ਅਸੀਂ ਖਰੀਦ ਕੇ ਸਰਕਾਰ ਦੇ ਨਾਲ, ਯਾਨੀ ਕਿ ਲੋਕਾਂ ਦੇ ਨਾਮ ਕੀਤੇ ਨੇ। ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ 2 ਸਾਲਾਂ ਦੇ ਦੌਰਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ।
ਇੱਕ ਜਿਹੜੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਿਛਲੇ ਜੇ ਮੈਂ 2-3 ਸਾਲਾਂ ਦੀ ਗੱਲ ਕਰਾਂ ਤਾਂ 25 ਬੰਦਿਆਂ ਦੇ ਉੱਤੇ ਈਡੀ ਨੇ, ਸੀਬੀਆਈ ਨੇ ਮੁਕੱਦਮੇ ਦਰਜ ਕੀਤੇ ਸੀ, ਜਿਨ੍ਹਾਂ ਵਿੱਚੋਂ 23 ਵਿਅਕਤੀ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਏ ਔਰ 23 ਵਿਅਕਤੀ ਉਹ ਬਰੀ ਹੋ ਗਏ। 23 ਵਿਅਕਤੀ ਬਰੀ ਹੋ ਗਏ, ਉਹਨਾਂ ਦੇ ਖਿਲਾਫ ਸਬੂਤ ਨੇ ਜਿਹੜੇ ਉਹ ਈਡੀ ਨੇ, ਸੀਬੀਆਈ ਨੇ ਬੰਦ ਕਰਤੇ। ਇਹਦਾ ਮਤਲਬ ਕੀ ਆ ਕਿ ਜਿਹੜਾ ਵਿਅਕਤੀ ਬੀਜੇਪੀ ਸ਼ਾਮਲ ਹੋ ਜਾਂਦਾਗਾ, ਉਹ ਇਮਾਨਦਾਰ ਹੋ ਜਾਂਦਾਗਾ, ਉਹਨੂੰ ਵਾਸ਼ਿੰਗ ਮਸ਼ੀਨ 'ਚ ਧੋ ਕੇ ਜਿਹੜਾ ਹੈਗਾ ਸਾਫ਼ ਕਰ ਲਿਆ ਜਾਂਦਾਗਾ। ਔਰ ਜਿਹੜਾ ਬੀਜੇਪੀ ਦਾ ਵਿਰੋਧ ਕਰਦਾਗਾ, ਬੀਜੇਪੀ ਦੀਆਂ ਤਾਨਾਸ਼ਾਹੀ ਨੀਤੀਆਂ ਦਾ ਵਿਰੋਧ ਕਰਦਾਗਾ, ਬੀਜੇਪੀ ਦੀ ਡਿਕਟੇਟਰਸ਼ਿਪ ਦਾ ਵਿਰੋਧ ਕਰਦਾਗਾ, ਸੋ ਉਹਨੂੰ ਜਿਹੜਾ ਹੈਗਾ ਉਹ ਈਡੀ ਕਰਕੇ ਅੰਦਰ ਬੰਦ ਕਰ ਦਿੰਦੇ ਨੇ। ਕਿ ਅੱਜ ਇਹੀ ਕਾਰਨ ਆ ਕਿ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਬਹੁਤ ਧਮਕਾਇਆ, ਬਹੁਤ ਡਰਾਇਆ ਕਿ ਤੁਸੀਂ ਆ ਕੇ ਬੀਜੇਪੀ ਸ਼ਾਮਲ ਹੋਵੋ। ਜਦੋਂ ਉਹਨਾਂ ਨੇ ਕੋਰਾ ਇਨਕਾਰ ਕਰਤਾ ਤਾਂ ਉਹਨਾਂ ਨੂੰ ਮੈਂ ਸਮਝਦਾ ਫੜ ਕੇ ਅੱਜ ਝੂਠੇ ਜਾਂ ਫਰਜ਼ੀ ਕੇਸ ਦੇ ਅੰਦਰ ਜੇਲ੍ਹ 'ਚ ਡੱਕਤਾ। ਸੋ ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਡਟ ਕੇ ਲੋਕਾਂ ਦੀ ਲੜਾਈ ਲੜੂਗੀ ਔਰ ਡਟ ਕੇ ਜਿਹੜੀ ਆ ਸੰਵਿਧਾਨ ਦੀ ਪਹਿਰੇਦਾਰ ਰਹੂਗੀ। ਅਸੀਂ ਸੰਵਿਧਾਨ ਨੂੰ ਬਚਾਵਾਂਗੇ। ਅੱਜ ਖਤਰਾ ਸੰਵਿਧਾਨ ਨੂੰ ਆ, ਅੱਜ ਖਤਰਾ ਦੇਸ਼ ਨੂੰ ਆ, ਅੱਜ ਖਤਰਾ ਲੋਕਤੰਤਰ ਨੂੰ ਆ, ਉਹਨੂੰ ਬਚਾਉਣ ਦੀ ਜ਼ਿੰਮੇਵਾਰੀ ਸਾਡੀ ਸਾਰੇ ਲੋਕਾਂ ਦੀ ਆ। ਸੋ ਸਾਰੇ ਅੱਜ ਪੰਜਾਬ ਇਕਜੁੱਟ ਆ ਔਰ ਬੀਜੇਪੀ ਨੂੰ ਮੂੰਹ ਤੋੜ ਜਵਾਬ ਦੇ।
ਬਾਕੀ ਉਮੀਦਵਾਰਾਂ ਦੀ ਸੂਚੀ ਕਦੋਂ ਆ ਰਹੀ ਹੈ?
ਦੇਖੋ, ਅਸੀਂ ਨੌ ਉਮੀਦਵਾਰ ਜਿਹੜੇ ਨੇ ਉਹ ਐਲਾਨ ਚੁੱਕੇ ਆ, ਚਾਰ ਉਮੀਦਵਾਰ ਹੋਰ ਬਾਕੀ ਬਚੇ ਨੇ, ਬੜੀ ਜਲਦੀ ਉਹਨਾਂ ਦਾ ਐਲਾਨ ਹੋਊ।